ਮੁਹੱਬਤ ਤੇ ਇਸ਼ਕ ਤੁਹਾਡੇ ਲਈ ਕੀ ਹੈ?
ਇਸ਼ਕ ਮੁਹੱਬਤ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਗੁਰੂ ਸਾਹਿਬ ਕਹਿੰਦੇ ਵੀ ਜੇ ਪ੍ਰੇਮ ਕਰੋਗੇ ਤਾਂ ਪ੍ਰਮਾਤਮਾ ਵੀ ਤੁਹਾਨੂੰ ਫੇਰ ਹੀ ਮਿਲਣਾ। ਅੱਗੇ Gurdas Maan ਪੁਰਾਣੇ ਲਾਈਵ ਵਿੱਚ ਗਾਉਂਦਾ ਸੀ, ਅੱਜ ਕੱਲ੍ਹ ਲੋਕ ਉਹਨੂੰ ਹੋਰ ਬਿਰਤੀ ਨਾਲ ਦੇਖਦੇ ਹੋਣਗੇ। ਪਰ ਕਹਿੰਦਾ ਮੈਨੂੰ ਕਿਸੇ ਨੇ ਸਵਾਲ ਕਰਤਾ ਵੀ ਸਾਰੇ ਆਸ਼ਿਕ ਮੁਸਲਮਾਨਾਂ 'ਚ ਹੀ ਹੋਏ ਨੇ ਜਾਂ ਹੋਰ ਧਰਮਾਂ 'ਚ ਹੋਏ ਨੇ ਜਾਂ ਕਿਸੇ ਹੋਰ ਧਰਮ ਦਾ ਹਵਾਲਾ ਦਿੱਤਾ ਉਹਨੂੰ, ਕਹਿੰਦੇ ਸਿੱਖਾਂ 'ਚ ਆਸ਼ਿਕ ਕਾਹਤੋਂ ਨਹੀਂ ਹੋਏ? ਤੂੰ ਕਹਿੰਦਾ ਸਿੱਖਾਂ 'ਚ ਆਸ਼ਿਕ ਨਹੀਂ ਹੋਏ, ਕਹਿੰਦਾ ਮੈਨੂੰ ਲੱਗਦਾ ਵੀ ਸਿੱਖਾਂ ਵਰਗੀ ਆਸ਼ਿਕੀ ਕਿਸੇ ਤੋਂ ਹੋਈ ਹੋਈ ਨਹੀਂ। ਵੀ ਇਹ ਉਹ ਨੇ ਜਿਨ੍ਹਾਂ ਨੇ ਇਸ਼ਕ ਵਿੱਚ ਬੰਦ ਬੰਦ ਹੀ ਕਟਾਤੇ। ਕਹਿੰਦਾ ਮੈਂ ਕੀ ਲਫ਼ਜ਼ਾਂ ਵਿੱਚ ਬਿਆਨ ਕਰਾਂ ਜੋ ਗੁਜ਼ਰੀ ਆਸ਼ਿਕ ਲੋਕਾਂ ਤੇ, ਕਦੇ ਤਵੀਆਂ ਤੇ, ਕਦੇ ਛਵੀਆਂ ਤੇ, ਕਦੇ ਚਰਖੜੀਆਂ ਦੇ ਚਖੜੀਆਂ ਤੇ, ਕਦੇ ਸੇਜ ਵਿਛਾਉਣੀ ਕੰਢਿਆਂ ਤੇ। ਉਹ ਗੱਲਾਂ ਨੇ ਨਾ ਜਿਹੜੀਆਂ ਇਸ਼ਕ ਨੇ।
ਮੁਹੱਬਤ ਤੇ ਇਸ਼ਕ ਤੁਹਾਡੇ ਲਈ ਕੀ ਹੈ?
ਜੀ ਦੇਖੋ ਜੀ, ਇਸ਼ਕ ਮੁਹੱਬਤ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਗੁਰੂ ਸਾਹਿਬ ਕਹਿੰਦੇ ਵੀ ਜੇ ਪ੍ਰੇਮ ਕਰੋਗੇ ਤਾਂ ਪ੍ਰਮਾਤਮਾ ਵੀ ਤੁਹਾਨੂੰ ਫੇਰ ਹੀ ਮਿਲਣਾ। ਤੇ ਪ੍ਰਮਾਤਮਾ ਸਾਰੇ ਇਨਸਾਨਾਂ ਵਿੱਚ, ਸਾਰਿਆਂ ਦੇ ਵਿੱਚ ਬਿਰਾਜਮਾਨ ਆ। ਸਾਰਿਆਂ ਨੂੰ ਇਸ਼ਕ ਪਿਆਰ ਨਾਲ ਦੇਖੋ, ਜੀਵ ਜੰਤੂ ਉਹਨਾਂ ਨੂੰ ਵੀ ਇਸ਼ਕ ਪਿਆਰ ਨਾਲ ਵੇਖੋ। ਜੇ ਪਿਆਰ ਕਰੋਗੇ ਤਾਂ ਰੱਬ ਵੀ ਫੇਰ ਹੀ ਮਿਲਣਾ। ਜਿਹੜਾ ਇਸ਼ਕ ਹੁੰਦਾ, ਮੁਹੱਬਤ ਹੁੰਦਾ, ਹੁਣ ਅੱਗੇ Gurdas Maan ਪੁਰਾਣੇ ਲਾਈਵ ਵਿੱਚ ਗਾਉਂਦਾ ਸੀ, ਅੱਜ ਕੱਲ੍ਹ ਲੋਕ ਉਹਨੂੰ ਹੋਰ ਬਿਰਤੀ ਨਾਲ ਦੇਖਦੇ ਹੋਣਗੇ, ਪਰ ਮੈਂ ਉਹਦੀ ਚੰਗੀ ਗਾਇਕੀ ਨੂੰ ਹਮੇਸ਼ਾ ਸੁਣਿਆ ਪਹਿਲੇ ਦਿਨ ਤੋਂ। ਉਹਨੇ ਇੱਕ ਵਾਰ ਉਹ ਕਹਿੰਦਾ ਮੈਨੂੰ ਕਿਸੇ ਨੇ ਸਵਾਲ ਕਰਤਾ ਵੀ ਸਾਰੇ ਆਸ਼ਿਕ ਮੁਸਲਮਾਨਾਂ 'ਚ ਹੀ ਹੋਏ ਨੇ ਜਾਂ ਹੋਰ ਧਰਮਾਂ 'ਚ ਹੋਏ ਨੇ ਜਾਂ ਕਿਸੇ ਹੋਰ ਧਰਮ ਦਾ ਹਵਾਲਾ ਦਿੱਤਾ ਉਹਨੂੰ, ਕਹਿੰਦੇ ਸਿੱਖਾਂ 'ਚ ਆਸ਼ਿਕ ਕਾਹਤੋਂ ਨਹੀਂ ਹੋਏ? ਕਹਿੰਦੇ ਮੈਂ ਉਹਨੂੰ ਕੀ ਕਹਿੰਦਾ ਵੀ ਤੂੰ ਕਹਿੰਦਾ ਸਿੱਖਾਂ 'ਚ ਆਸ਼ਿਕ ਨਹੀਂ ਹੋਏ, ਕਹਿੰਦਾ ਮੈਨੂੰ ਲੱਗਦਾ ਵੀ ਸਿੱਖਾਂ ਵਰਗੀ ਆਸ਼ਿਕੀ ਕਿਸੇ ਤੋਂ ਹੋਈ ਹੋਈ ਨਹੀਂ। ਵੀ ਇਹ ਉਹ ਨੇ ਜਿਨ੍ਹਾਂ ਨੇ ਇਸ਼ਕ ਵਿੱਚ ਬੰਦ ਬੰਦ ਹੀ ਕਟਾਤੇ, ਜਿਨ੍ਹਾਂ ਨੇ ਆਪਦੇ ਇਸ਼ਕ 'ਚ ਖੋਪੜੀ ਲੁਹਾਤੀ, ਇਸ਼ਕ 'ਚ ਆਪਦਾ ਸਰਬੰਸ ਹੀ ਵਾਰ ਗਏ, ਹਨਾ, ਕਦੇ ਤਵੀਆਂ ਤੇ, ਕਦੇ ਛਵੀਆਂ ਤੇ। ਉਹ ਬੜਾ ਸੋਹਣਾ ਗਾਇਆ ਹੋਇਆ ਨਾ। ਕਹਿੰਦਾ ਮੈਂ ਕੀ ਲਫ਼ਜ਼ਾਂ ਵਿੱਚ ਬਿਆਨ ਕਰਾਂ ਜੋ ਗੁਜ਼ਰੀ ਆਸ਼ਿਕ ਲੋਕਾਂ ਤੇ, ਕਦੇ ਤਵੀਆਂ ਤੇ, ਕਦੇ ਛਵੀਆਂ ਤੇ, ਕਦੇ ਚਰਖੜੀਆਂ ਦੇ ਚਖੜੀਆਂ ਤੇ, ਕਦੇ ਸੇਜ ਵਿਛਾਉਣੀ ਕੰਢਿਆਂ ਤੇ। ਉਹ ਗੱਲਾਂ ਨੇ ਨਾ ਜਿਹੜੀਆਂ ਇਸ਼ਕ ਨੇ। ਇਹ ਜੇ ਆਹ ਇਸ਼ਕ ਹੀ ਆ ਸੇਵਾ ਨਾਲ, ਪਰਮਾਤਮਾ ਨਾਲ ਵੀ ਇਸ਼ਕ ਹੀ ਆ ਨਾ। ਤੇ ਜਿਹੜੇ ਪਰਮਾਤਮਾ ਦੇ ਇਨਸਾਨ ਨੇ, ਸਭ ਮੈਂ ਜੋਤ ਜੋਤ ਹੈ ਸੋਏ, ਤਿਸ ਦਾ ਚਾਨਣ ਸਭ ਮੈਂ ਚਾਨਣ ਹੋਏ। ਸਾਰਿਆਂ ਵਿੱਚ ਉਹਦੀ ਕੋਈ ਜੋਤ ਆ, ਇੱਕ ਓੰਕਾਰ ਦਾ ਹੀ ਪਸਾਰਾ ਏ।
ਮੁਹੱਬਤ ਤੇ ਇਸ਼ਕ ਤੁਹਾਡੇ ਲਈ ਕੀ ਹੈ?
ਇਸ਼ਕ ਮੁਹੱਬਤ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਗੁਰੂ ਸਾਹਿਬ ਕਹਿੰਦੇ ਵੀ ਜੇ ਪ੍ਰੇਮ ਕਰੋਗੇ ਤਾਂ ਪ੍ਰਮਾਤਮਾ ਵੀ ਤੁਹਾਨੂੰ ਫੇਰ ਹੀ ਮਿਲਣਾ। ਅੱਗੇ Gurdas Maan ਪੁਰਾਣੇ ਲਾਈਵ ਵਿੱਚ ਗਾਉਂਦਾ ਸੀ, ਅੱਜ ਕੱਲ੍ਹ ਲੋਕ ਉਹਨੂੰ ਹੋਰ ਬਿਰਤੀ ਨਾਲ ਦੇਖਦੇ ਹੋਣਗੇ, ਪਰ ਕਹਿੰਦਾ ਮੈਨੂੰ ਕਿਸੇ ਨੇ ਸਵਾਲ ਕਰਤਾ ਵੀ ਸਾਰੇ ਆਸ਼ਿਕ ਮੁਸਲਮਾਨਾਂ 'ਚ ਹੀ ਹੋਏ ਨੇ ਜਾਂ ਹੋਰ ਧਰਮਾਂ 'ਚ ਹੋਏ ਨੇ ਜਾਂ ਕਿਸੇ ਹੋਰ ਧਰਮ ਦਾ ਹਵਾਲਾ ਦਿੱਤਾ ਉਹਨੂੰ, ਕਹਿੰਦੇ ਸਿੱਖਾਂ 'ਚ ਆਸ਼ਿਕ ਕਾਹਤੋਂ ਨਹੀਂ ਹੋਏ? ਤੂੰ ਕਹਿੰਦਾ ਸਿੱਖਾਂ 'ਚ ਆਸ਼ਿਕ ਨਹੀਂ ਹੋਏ, ਕਹਿੰਦਾ ਮੈਨੂੰ ਲੱਗਦਾ ਵੀ ਸਿੱਖਾਂ ਵਰਗੀ ਆਸ਼ਿਕੀ ਕਿਸੇ ਤੋਂ ਹੋਈ ਹੋਈ ਨਹੀਂ। ਵੀ ਇਹ ਉਹ ਨੇ ਜਿਨ੍ਹਾਂ ਨੇ ਇਸ਼ਕ ਵਿੱਚ ਬੰਦ ਬੰਦ ਹੀ ਕਟਾਤੇ।
ਕਹਿੰਦਾ ਮੈਂ ਕੀ ਲਫ਼ਜ਼ਾਂ ਵਿੱਚ ਬਿਆਨ ਕਰਾਂ ਜੋ ਗੁਜ਼ਰੀ ਆਸ਼ਿਕ ਲੋਕਾਂ ਤੇ, ਕਦੇ ਤਵੀਆਂ ਤੇ, ਕਦੇ ਛਵੀਆਂ ਤੇ, ਕਦੇ ਚਰਖੜੀਆਂ ਦੇ ਚਖੜੀਆਂ ਤੇ, ਕਦੇ ਸੇਜ ਵਿਛਾਉਣੀ ਕੰਢਿਆਂ ਤੇ। ਉਹ ਗੱਲਾਂ ਨੇ ਨਾ ਜਿਹੜੀਆਂ ਇਸ਼ਕ ਨੇ।
ਮੁਹੱਬਤ ਤੇ ਇਸ਼ਕ ਤੁਹਾਡੇ ਲਈ ਕੀ ਹੈ?
ਜੀ ਦੇਖੋ ਜੀ, ਇਸ਼ਕ ਮੁਹੱਬਤ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਗੁਰੂ ਸਾਹਿਬ ਕਹਿੰਦੇ ਵੀ ਜੇ ਪ੍ਰੇਮ ਕਰੋਗੇ ਤਾਂ ਪ੍ਰਮਾਤਮਾ ਵੀ ਤੁਹਾਨੂੰ ਫੇਰ ਹੀ ਮਿਲਣਾ। ਤੇ ਪ੍ਰਮਾਤਮਾ ਸਾਰੇ ਇਨਸਾਨਾਂ ਵਿੱਚ, ਸਾਰਿਆਂ ਦੇ ਵਿੱਚ ਬਿਰਾਜਮਾਨ ਆ। ਸਾਰਿਆਂ ਨੂੰ ਇਸ਼ਕ ਪਿਆਰ ਨਾਲ ਦੇਖੋ, ਜੀਵ ਜੰਤੂ ਉਹਨਾਂ ਨੂੰ ਵੀ ਇਸ਼ਕ ਪਿਆਰ ਨਾਲ ਵੇਖੋ। ਜੇ ਪਿਆਰ ਕਰੋਗੇ ਤਾਂ ਰੱਬ ਵੀ ਫੇਰ ਹੀ ਮਿਲਣਾ। ਜਿਹੜਾ ਇਸ਼ਕ ਹੁੰਦਾ, ਮੁਹੱਬਤ ਹੁੰਦਾ, ਹੁਣ ਅੱਗੇ Gurdas Mann ਪੁਰਾਣੇ ਲਾਈਵ ਵਿੱਚ ਗਾਉਂਦਾ ਸੀ, ਅੱਜ ਕੱਲ੍ਹ ਲੋਕ ਉਹਨੂੰ ਹੋਰ ਬਿਰਤੀ ਨਾਲ ਦੇਖਦੇ ਹੋਣਗੇ, ਪਰ ਮੈਂ ਉਹਦੀ ਚੰਗੀ ਗਾਇਕੀ ਨੂੰ ਹਮੇਸ਼ਾ ਸੁਣਿਆ ਪਹਿਲੇ ਦਿਨ ਤੋਂ। ਉਹਨੇ ਇੱਕ ਵਾਰ, ਉਹ ਕਹਿੰਦਾ ਮੈਨੂੰ ਕਿਸੇ ਨੇ ਸਵਾਲ ਕਰਤਾ ਵੀ ਸਾਰੇ ਆਸ਼ਿਕ ਮੁਸਲਮਾਨਾਂ 'ਚ ਹੀ ਹੋਏ ਨੇ ਜਾਂ ਹੋਰ ਧਰਮਾਂ 'ਚ ਹੋਏ ਨੇ, ਜਾਂ ਕਿਸੇ ਹੋਰ ਧਰਮ ਦਾ ਹਵਾਲਾ ਦਿੱਤਾ ਉਹਨੂੰ। ਕਹਿੰਦੇ ਸਿੱਖਾਂ 'ਚ ਆਸ਼ਿਕ ਕਾਹਤੋਂ ਨਹੀਂ ਹੋਏ? ਕਹਿੰਦੇ ਮੈਂ ਉਹਨੂੰ ਕੀ ਕਹਿੰਦਾ ਵੀ ਤੂੰ ਕਹਿੰਦਾ ਸਿੱਖਾਂ 'ਚ ਆਸ਼ਿਕ ਨਹੀਂ, ਉਹ ਕਹਿੰਦਾ ਮੈਨੂੰ ਲੱਗਦਾ ਵੀ ਸਿੱਖਾਂ ਵਰਗੀ ਆਸ਼ਿਕੀ ਕਿਸੇ ਤੋਂ ਹੋਈ ਹੋਈ ਨਹੀਂ। ਵੀ ਇਹ ਉਹ ਨੇ ਜਿਨ੍ਹਾਂ ਨੇ ਇਸ਼ਕ ਵਿੱਚ ਬੰਦ ਬੰਦ ਹੀ ਕਟਾਤੇ, ਜਿਨ੍ਹਾਂ ਨੇ ਆਪਦੇ ਇਸ਼ਕ 'ਚ ਖੋਪੜੀ ਲੁਹਾਤੀ, ਇਸ਼ਕ 'ਚ ਆਪਦਾ ਸਰਬੰਸ ਹੀ ਵਾਰ ਗਏ, ਹਨਾ, ਕਦੇ ਤਵੀਆਂ ਤੇ, ਕਦੇ ਛਵੀਆਂ ਤੇ। ਉਹ ਬੜਾ ਸੋਹਣਾ ਗਾਇਆ ਹੋਇਆ ਨਾ, ਕਹਿੰਦਾ ਮੈਂ ਕੀ ਲਫ਼ਜ਼ਾਂ ਵਿੱਚ ਬਿਆਨ ਕਰਾਂ ਜੋ ਗੁਜ਼ਰੀ ਆਸ਼ਿਕ ਲੋਕਾਂ ਤੇ, ਕਦੇ ਤਵੀਆਂ ਤੇ, ਕਦੇ ਛਵੀਆਂ ਤੇ, ਕਦੇ ਚਰਖੜੀਆਂ ਦੇ ਚਖੜੀਆਂ ਤੇ, ਕਦੇ ਸੇਜ ਵਿਛਾਉਣੀ ਕੰਢਿਆਂ ਤੇ। ਉਹ ਗੱਲਾਂ ਨੇ ਨਾ ਜਿਹੜੀਆਂ ਇਸ਼ਕ ਨੇ। ਇਹ ਜੇ ਆਹ ਇਸ਼ਕ ਹੀ ਆ ਸੇਵਾ ਨਾਲ, ਪਰਮਾਤਮਾ ਨਾਲ ਵੀ ਇਸ਼ਕ ਹੀ ਆ ਨਾ। ਤੇ ਜਿਹੜੇ ਪਰਮਾਤਮਾ ਦੇ ਇਨਸਾਨ ਨੇ, ਸਭ ਮਹਿ ਜੋਤ ਜੋਤ ਹੈ ਸੋਏ, ਤਿਸ ਦੈ ਚਾਨਣ ਸਭ ਮਹਿ ਚਾਨਣ ਹੋਏ। ਸਾਰਿਆਂ ਵਿੱਚ ਉਹਦੀ ਕੋਈ ਜੋਤ ਆ, ਇੱਕ ਓੰਕਾਰ ਦਾ ਹੀ ਪਸਾਰਾ ਏ।